ਮੈਂ ਵੀ ਦੱਸ ਦਿਆਂ ਵੀ ਫਾਰਮ ਜਿਹੜਾ ਕਿਵੇਂ ਨਵਾਂ ਬੰਦਾ ਜਿਹੜਾ ਕਿਵੇਂ ਸ਼ੁਰੂ ਕਰ ਸਕਦਾ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਫਾਰਮ ਬਣਾਉਣ ਦੇ ਵਿੱਚ। ਤੇ ਆਹ ਦੇਖ ਸਕਦੇ ਹੋ ਬਈ, ਜਿਵੇਂ ਹੁਣ ਨਾ ਆਹ ਮੱਝ ਵੀ ਦੇਖ ਰਹੀ ਹੈ ਇੱਧਰ ਵੀ, ਇਹ ਦੂਜੇ ਪਸ਼ੂ ਦੇ ਕੱਖ ਨਹੀਂ ਖਾ ਸਕਦੀ। ਕਈ ਵਾਰ ਜਿਵੇਂ ਕੀ ਹੁੰਦਾ, ਇੱਕ ਦੁੱਧ ਵਾਲਾ ਪਸ਼ੂ ਹੁੰਦਾ, ਇੱਕ ਡਰਾਈ ਹੁੰਦਾ ਗਾ, ਤੇ ਉਹ ਫਿਰ ਇੱਕ ਦੂਜੇ ਦੇ ਵੀ ਦੁੱਧ ਵਾਲਾ ਪਸ਼ੂ ਡਰਾਈ ਫੀਡ ਖਾ ਜਾਂਦਾ, ਕਈ ਵਾਰ ਡਰਾਈ ਪਸ਼ੂ ਦੁੱਧ ਵਾਲੀ ਫੀਡ ਖਾ ਜਾਂਦਾ, ਫਿਰ ਪਸ਼ੂ ਦੇ ਵਿੱਚ ਅੰਦਰ ਹਲਚਲ ਹੋ ਜਾਂਦੀ ਹੁੰਦੀ ਹੈਗੀ।
ਹੂੰ ਹੂੰ ਤੇ ਵੀ ਉਹ ਢੱਕਣ ਲਾ ਕੇ ਭਰ ਦਿੰਦੇ ਆ ਇਹਨੂੰ, ਜਿੰਨੀ ਕੁ ਲੋੜ ਹੈ ਇਹਨਾਂ ਨੂੰ ਪੀ ਜਾਂਦੀਆਂ ਰਹਿੰਦੀਆਂ ਨੇ।
ਤੇ ਇਹ ਢੱਕਣ ਲੱਗ ਗਏ ਉਹਨਾਂ ਦੇ। ਠੀਕ ਵੀ ਠੀਕ ਆ ਬਾਈ।
ਪਾਣੀ ਤਾਂ ਇਹ ਹੈ, ਪਾਣੀ ਤਾਂ ਹੁਣ ਆਪਾਂ ਊਂ ਵੀ ਧਰ ਲਓ, ਡਰੰਮ ਭਰ ਕੇ ਦੋ ਪਸ਼ੂਆਂ ਵਿਚਾਲੇ ਧਰ ਲਓ, 5-4 ਦਿਨ ਰੱਖ ਕੇ ਦੇਖ ਲਓ। ਉਹ ਤੋਂ ਬਾਅਦ ਜਦੋਂ ਪਸ਼ੂ ਪੀਣ ਲੱਗ ਗਿਆ, ਫਿਰ ਉਹਦਾ ਰੂਟੀਨ ਹੀ ਬਣ ਜੂ ਡੇਲੀ ਪੀਣ ਦਾ।
ਉੱਥੇ ਉਹ ਜ਼ਿਆਦਾ ਸਿਸਟਮ ਬਣ ਜਾਂਦਾ ਪਸ਼ੂ ਦਾ।
ਹਾਂ, ਕੇਰਾਂ 2-4 ਦਿਨ ਨਹੀਂ ਪਸ਼ੂ ਪੀਂਦਾ, ਬਾਅਦ ਚ ਪੀਣ ਲੱਗ ਜਾਂਦਾ।
ਤੇ ਬਾਈ ਠੀਕ ਆ ਬਾਈ, ਵੀ ਦੋ ਚਾਰ ਕੁ ਦਿਨ ਦੇਖਣਾ ਪੈਂਦਾ ਪਹਿਲਾਂ ਉਹਦੇ ਕਣੀ।
ਹਾਂ ਹਾਂ।
ਤੇ ਇੱਕ ਤਾਂ ਬਾਈ ਉਹ ਦੇਖ ਰਿਹਾ ਸਾਹਮਣੇ, ਉਹ ਬੋਰਡਾਂ ਦੇ ਵਿੱਚ ਉਹ ਲੱਗੀ ਹੋਈ ਆ ਗੁੱਡ ਨਾਈਟ, ਹਨਾ?
ਹਾਂਜੀ।
ਉਹ ਦਿਖਾਈ ਬਾਈ ਮਾੜਾ ਜਿਹਾ ਉੱਥੇ ਜ਼ੂਮ ਮਾਰ ਕੇ ਦਿਖਾ ਦੇ। ਤੇ ਉਹ ਬਾਈ ਉਹਦਾ ਕੀ ਉਹ ਹੈਗਾ ਵੀ ਉਹਨਾਂ ਮੱਛਰ ਭੱਜਦਾ ਗਾ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਦੋਸਤੋ।
ਕੋਈ ਆਪਾਂ ਚਾਰ ਵਗੈਰਾ ਨਹੀਂ ਪਾਉਂਦੇ, ਵੀ ਐਂ ਹੁੰਦਾ ਵੀ ਪਸ਼ੂ ਦੀ ਸਿਹਤ ਚਾਰ ਨਾਲ ਬਣੀ ਹੋਈ ਹੈ। ਆਪਾਂ ਕੋਲ ਹਰਾ ਗਾ ਜਾਂ ਦਾਣਾ ਤੇ ਫੀਡ ਬਸ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਤੇ ਅੱਜ ਵਾਲੀ ਵੀਡੀਓ ਆਪਾਂ ਬਈ ਤੁਹਾਨੂੰ ਦਿਖਾਉਣੀ ਹੈ ਵੀ ਡੇਅਰੀ ਫਾਰਮ ਜਿਹੜਾ ਨਵਾਂ ਆਪਾਂ ਕਿਵੇਂ ਸ਼ੁਰੂ ਕਰ ਸਕਦੇ ਹਾਂ। ਤੇ ਅੱਜ ਵਾਲੇ ਫਾਰਮ ਦੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਨਾ ਬਈ ਜਿਵੇਂ ਦੇਖ ਸਕਦੇ ਹੋ ਤੁਸੀਂ, ਵਧੀਆ ਬਈ ਮੈਂ ਤਿਆਰ ਬਿਆਰ ਹੋਇਆ ਹੋਇਆ। ਤੇ ਮੈਂ ਬਿਨਾਂ ਸੋਚੇ ਸਮਝੇ ਅੱਜ ਮੈਂ ਫਾਰਮ 'ਚ ਵੜ ਗਿਆ ਵੀ ਆਪਾਂ ਨੂੰ, ਕਿਉਂਕਿ ਐਂ ਹੁੰਦਾ ਨਾ ਜਦੋਂ ਬੰਦਾ ਤਿਆਰ ਹੋਇਆ ਹੁੰਦਾ ਯਾਰ, ਵੀ ਕਿਤੇ ਪੈਰਾਂ 'ਤੇ ਗੋਹਾ ਨਾ ਲੱਗ ਜੇ, ਇਹ ਨਾ ਹੋ ਜੇ ਪੂੰਛ ਨਾ ਮਾਰੇ ਕੋਈ ਮੱਝ, ਕਿਉਂਕਿ ਮੱਝਾਂ ਵੀ ਸਾਰੀਆਂ ਨਹਾਤੀਆਂ ਧੋਤੀਆਂ ਹੋਈਆਂ ਨੇਗੀਆਂ, ਫਰਸ਼ ਵੀ ਧੋਤਾ ਹੋਇਆ। ਇਹ ਤਾਂ ਨਹੀਂ ਹੋਇਆ ਵੀ ਆਪਾਂ ਵੀਡੀਓ ਬਣਾਉਣ ਆਏ ਸੀਗੇ, ਇਹ ਤਾਂ ਬਾਈ ਕੋਲੇ ਆ ਕੇ ਜਮਾ ਟਾਈਮ ਦੀ ਸਲਾਹ ਬਣੀ ਵੀ ਯਾਰ ਫਾਰਮ ਬਈ ਇੰਨਾ ਚੰਗਾ ਬਣਾਇਆ ਹੋਇਆ ਵੀ ਚੱਲ ਯਾਰ ਆਪਾਂ ਵੀਡੀਓ ਬਣਾਉਣੀ ਆਗੇ। ਤੇ ਮੈਂ ਬਾਈ ਨੂੰ ਕਿਹਾ, ਮਾਂ ਬਾਈ ਯਾਰ ਤੇਰਾ ਸਿਸਟਮ ਬਹੁਤ ਘੈਂਟ ਕਰਿਆ ਹੋਇਆ, ਤੇ ਅੱਜ ਆਪਾਂ ਮਹਾਂ ਵੀ ਦੱਸਦੇ ਹਾਂ ਵੀ ਫਾਰਮ ਜਿਹੜਾ ਕਿਵੇਂ ਨਵਾਂ ਬੰਦਾ ਜਿਹੜਾ ਕਿਵੇਂ ਸ਼ੁਰੂ ਕਰ ਸਕਦਾ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਫਾਰਮ ਬਣਾਉਣ ਦੇ ਵਿੱਚ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਤੇ ਬਾਈ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀਡੀਓ, ਸਾਫ਼ ਸਫਾਈ ਦਾ ਧਿਆਨ ਬਾਈ ਤੁਸੀਂ ਰੋਜ਼ ਹੀ ਇੱਦਾਂ ਰੱਖਦੇ ਹੋਗੇ?
ਹਾਂ ਬਈ, ਇਹ ਤਾਂ ਡੇਲੀ 24 ਘੰਟੇ ਜਦੋਂ ਮਰਜ਼ੀ ਆ ਕੇ ਦੇਖ ਸਕਦਾ ਬੰਦਾ।
ਅੱਛਾ ਬਾਈ, ਜਿਵੇਂ ਹੁਣ ਮੈਂ ਅੱਜ ਜਮਾਂ ਟਾਈਮ ਦੇ ਨਾ ਬਈ ਯਾਰ ਬਹੁਤ ਖੁਸ਼ੀ ਹੋਈ, ਕਿਉਂਕਿ ਨਾ ਨਹੀਂ ਆਪਾਂ ਆਮ ਵੀ ਆਪਣਾ ਐਂ ਸੋਚੀ ਜਾਂਦੇ ਹੁੰਦੇ ਯਾਰ ਵੀ ਯਾਰ ਕਈ ਵਾਰ ਬੰਦਾ ਜੇ ਰਿਸ਼ਤੇਦਾਰੀ 'ਚ ਵੀ ਜਾ ਰਿਹਾ ਵੀ ਯਾਰ ਗੋਹਾ ਕਰਤਾ ਸਾਡੇ ਯਾਰ ਕਿਹੜਾ ਖੱਚੂਗਾ, ਇਹਦੇ ਵਿੱਚ ਆਪਾਂ ਕਿਵੇਂ ਮਰਜ਼ੀ ਤਿਆਰ ਹੋਇਆ ਬੰਦਾ ਵੜ ਸਕਦਾ ਨਾ ਬਾਈ।
ਹਾਂ। ਹਾਂ ਬਈ।
ਤੇ ਬਈ ਆਪਾਂ ਕਰੀਏ ਗੱਲਬਾਤ ਫਾਰਮ 'ਤੇ।
ਕਰੋ ਜੀ।
ਤੇ ਬਈ ਜਿਵੇਂ ਨਾ ਆਹ ਪੈਪ ਲੱਗੇ ਹੋਏ ਨੇ, ਆਪਾਂ ਕਿਊਬੀਕਲ ਕਹਿ ਦਿੰਦੇ ਇਹਨਾਂ ਨੂੰ, ਇਹ ਕਿੰਨੀ ਕਿੰਨੀ ਕੁ ਦੂਰੀ 'ਤੇ ਲੱਗੇ ਹੋਏ ਨੇ ਬਈ ਇਹ ਸਾਰੇ ਵਿੱਚ?
ਹੂੰ। ਇਹ ਬਈ ਪਾਈਪ ਤੋਂ ਪਾਈਪ 4 ਫੁੱਟ ਦੀ ਸੰਨ ਹੈਗਾ ਜਗ੍ਹਾ।
ਅੱਛਾ, ਪੈਪ ਤੋਂ ਪੈਪ ਹੈ 4 ਫੁੱਟ ਦਾ, ਇਹਦੇ ਵਿੱਚ ਬਈ ਪਸ਼ੂ ਤਾਂ ਨਹੀਂ ਘੁੰਮਦਾ ਹੈਗਾ?
ਹਾਂ ਹਾਂ। ਨਾ ਵੀ ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਸਾਨੂੰ। ਪਹਿਲਾਂ ਜਦੋਂ ਮੰਨ ਲਓ ਵੀ ਪਸ਼ੂ ਘੁੰਮਦਾ, ਦੂਜੇ ਪਸ਼ੂ ਦੇ ਰਾਤ ਨੂੰ ਗੋਹਾ ਵਗੈਰਾ ਵੱਢ ਦਿੰਦੀਆਂ।
ਅੱਛਾ ਬਈ,
ਹੁਣ ਆਪਦੀ ਜਗ੍ਹਾ 'ਚ ਸਿੱਧੀਆਂ ਬਹਿੰਦੀਆਂ ਨੇ, ਸਿੱਧੀਆਂ ਉੱਠਦੀਆਂ ਨੇ, ਇੱਕ ਦੂਜੇ ਦੇ ਕੱਖ ਨਹੀਂ ਖਾਂਦੀਆਂ ਅਤੇ ਸਿੰਗ ਨਹੀਂ ਫਸਾਉਂਦੀਆਂ।
ਠੀਕ ਆ ਬਈ।
ਪਹਿਲਾਂ ਇੱਕ ਸਾਡੀ ਮੱਝ ਨੇ ਪੂਛ ਤੁੜਾ ਲਈ ਸੀ ਸਿੰਗਾਂ 'ਚ ਫਸਾ ਕੇ।
ਸਿੰਘ, ਅੱਛਾ, ਸਿੰਘਾਂ 'ਚ ਵਸਾ ਕੇ ਮਾਰ।
ਹਾਂ, ਉਦੋਂ ਬਾਅਦ ਅਸੀਂ ਲਾਏ ਨੇ, ਇਹਦਾ ਪੋਪਲਾ ਲੈ ਗਿਆ ਸੀ, ਸਿੰਗ ਫਸਾ ਲਏ ਇਹਨਾਂ ਨੇ ਰਾਤ ਨੂੰ।
ਅੱਛਾ ਬਈ, ਵੀ ਇਹ ਚੀਜ਼ ਤੋਂ ਦੇਖਦੇ ਫਿਰ ਤੁਸੀਂ ਇਹ ਕਰਿਆ ਬਈ।
ਹਾਂ ਹਾਂ।
ਕੋਈ ਬਈ ਇਹਦਾ ਨੁਕਸਾਨ ਤਾਂ ਨਹੀਂ ਹੈਗਾ ਫਿਰ ਕਿਊਬੀਕਲ ਦਾ?
ਭੁੱਬਾ ਦੇ ਪੂਰਾ ਵਧੀਆ ਫਾਇਦਾ ਬਈ, ਕੋਈ ਨੁਕਸਾਨ ਨਹੀਂ ਇਹਦਾ।
ਅੱਛਾ ਬਈ, ਤੇ ਬਈ ਖੁਰਲੀ ਆਪਣੀ ਖੁਰਲੀ ਦੀ ਲੰਬਾਈ ਕਿੰਨੀ ਰੱਖੀ ਹੋਈ ਆ ਬਈ ਆਪਾਂ ਇਹਦੀ?
ਇਹ ਆਪਣੀ ਬਈ ਹੋਊਗੀ ਇਹ 35 ਫੁੱਟ ਲੰਮੀ,
35 ਫੁੱਟ। ਤੇ ਵਿੱਚੋਂ ਚੌੜੀ ਕਿੰਨੀ ਆ ਬਾਈ? ਦਿਖਾਈ ਮਾੜਾ ਜਿਹਾ ਇੱਧਰ ਦੀ ਆ ਕੇ ਖੁਰਲੀ ਵਿੱਚੋਂ ਕਿਵੇਂ ਰੱਖੀ ਹੋਈ ਹੈਗੀ।
ਵਿੱਚੋਂ ਇਹ 2.25 ਫੁੱਟ ਹੈਗੀ ਹੈ ਜੀ।
ਅੱਛਾ ਬਾਈ, ਵਿੱਚੋਂ 2.25 ਫੁੱਟ ਹੈ ਬਾਈ, ਫੁੱਟ ਡੂੰਘਾਈ ਰੱਖੀ ਹੋਈ ਹੈਗੀ।
ਹਾਂ, ਫੁੱਟ ਵਾਂਗੂ ਡੂੰਘਾਈ ਹੈ ਇਹਦੀ ਫੁੱਟ। ਹਾਂ, ਕਿਉਂ ਉਹਦੇ ਨਾਲ ਐਂ ਵੀ ਪਸ਼ੂ ਬਾਹਰ ਕੱਖ ਨਾ ਡੋਲਣ।
ਠੀਕ। ਅੱਛਾ ਬਾਈ, ਤੇ ਆਹ ਦੇਖ ਸਕਦੇ ਹੋ ਬਾਈ, ਜਿਵੇਂ ਹੁਣ ਨਾ ਆਹ ਮੱਝ ਵੀ ਦੇਖ ਰਹੀ ਹੈ ਇੱਧਰ ਵੀ, ਇਹ ਦੂਜੇ ਪਸ਼ੂ ਦੇ ਕੱਖ ਨਹੀਂ ਖਾ ਸਕਦੀ। ਕਈ ਵਾਰ ਜਿਵੇਂ ਕੀ ਹੁੰਦਾ, ਇੱਕ ਦੁੱਧ ਵਾਲਾ ਪਸ਼ੂ ਹੁੰਦਾ, ਇੱਕ ਡਰਾਈ ਹੁੰਦਾ ਗਾ, ਤੇ ਉਹ ਫਿਰ ਇੱਕ ਦੂਜੇ ਦੇ ਵੀ ਦੁੱਧ ਵਾਲਾ ਪਸ਼ੂ ਡਰਾਈ ਫੀਡ ਖਾ ਜਾਂਦਾ, ਕਈ ਵਾਰ ਡਰਾਈ ਪਸ਼ੂ ਦੁੱਧ ਵਾਲੀ ਫੀਡ ਖਾ ਜਾਂਦਾ, ਫਿਰ ਪਸ਼ੂ ਦੇ ਵਿੱਚ ਅੰਦਰ ਹਲਚਲ ਹੋ ਜਾਂਦੀ ਹੁੰਦੀ ਹੈਗੀ, ਤੇ ਇਹ ਚੀਜ਼ ਦਾ ਹੀ ਫਾਇਦਾ ਹੋ ਜਾਂਦਾ ਬਾਈ।
ਹੂੰ ਹੂੰ।
ਤੇ ਬਾਈ ਜਿਵੇਂ ਆਹ ਆ ਗਈ ਇੱਧਰ ਖੁਰਲੀ, ਇਹ ਕਿ ਛੋਟੇ ਬੱਚਿਆਂ ਵਾਸਤੇ ਆ?
ਇਹ ਬੱਚਿਆਂ ਦੇ ਕਟਰੂਆਂ ਦੀ ਆ ਗਈ ਬਈ। ਇਹ ਮੰਨ ਲਾ ਵੀ ਇਹ ਅਸੀਂ ਟੁਕੜੀ ਵਿੱਚ ਤਾਂ ਲਾਈ ਹੈ, ਆਪਾਂ ਕੱਖ ਪਾ ਕੇ ਉਦੋਂ ਬਾਅਦ ਇਹਨਾਂ ਨੂੰ ਪਾਣੀ ਵੀ ਇਹਦੇ ਵਿੱਚ ਹੀ ਭਰ ਦਿੰਦੇ ਹਾਂ।
ਅੱਛਾ ਬਾਈ, ਛੋਟੇ।
ਗਰਮੀ 'ਚ ਮੌਜ ਨਾਲ ਸਾਰਾ ਦਿਨ ਖੜ੍ਹੇ ਪਾਣੀ ਪੀ ਜਾਂਦੇ ਆ।
ਅੱਛਾ ਬਾਈ, ਠੀਕ ਆ ਬਾਈ।
ਕਿਉਂ ਜਿੰਨੀ ਕਿ ਇਹਨਾਂ ਨੂੰ ਜਗ੍ਹਾ ਉੱਚੇ ਕਟਰੂ ਹੁੰਦੇ ਉਨੇ ਉਸ ਹਿਸਾਬ ਨਾਲ ਉੱਚੀ ਬਣਾਈ ਹੋਈ ਹੈ ਇਹ।
ਉਸ ਹਿਸਾਬ ਨਾਲ ਹੀ ਸਾਈਜ਼ ਨਾਲ ਹੀ ਬਣਾਈ ਹੈ, ਚਾਹੇ ਵੀ ਬੰਨ ਆਪਾਂ ਚਾਹੇ ਵੱਡਾ ਪਸ਼ੂ ਵੀ ਦਈਏ, ਪਰ ਉਹ ਵੀ ਮੇਨ ਆਪਣੇ ਛੋਟੇ ਬੱਚਿਆਂ ਵਾਸਤੇ ਆ।
ਹਾਂ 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 ਹਾਂ।
ਤੇ ਬਈ ਪਾਣੀ ਫਿਰ ਜਿਵੇਂ ਉਹਦੇ ਵਿੱਚ ਉਹ ਖੁਰਲੀ 'ਚ ਪੈਪ ਰੱਖੇ ਹੋਏ ਨੇ
ਉਹ 'ਚ ਵੀ ਬਾਈ ਛੱਡਦੇ ਹੁੰਦੇ ਆ ਗਰਮੀ 'ਚ ਵੀ, ਉਹ ਢੱਕਣ ਲਾ ਕੇ ਭਰ ਦਿੰਦੇ ਆ ਇਹਨੂੰ, ਜਿੰਨੀ ਕੁ ਲੋੜ ਹੈ ਇਹਨਾਂ ਨੂੰ ਪੀ ਜਾਂਦੀਆਂ ਰਹਿੰਦੀਆਂ ਨੇ।
ਢੱਕਣ ਲਾ ਕੇ ਉਹਨਾਂ ਦੇ। ਠੀਕ ਹੈ ਬਾਈ। ਤੇ ਬਈ ਪਾਣੀ ਐ ਖੁਰਲੀ 'ਚ ਭਰ ਕੇ ਰੱਖਣ ਦਾ ਬਈ ਫਾਇਦਾ ਹੈਗਾ ਕੋਈ?
ਹਾਂ ਬਈ, ਗਰਮੀ 'ਚ ਬਹੁਤ ਫਾਇਦਾ। ਹੁਣ ਗਰਮੀ 'ਚ ਜਦੋਂ ਲੋੜ ਹੈ ਇਹਨਾਂ ਨੂੰ ਉਦੋਂ ਇਹਨਾਂ ਨੇ ਪੀ ਲੈਣਾ ਆਪਦਾ।
ਹਾਂ ਬਾਈ।
ਨਹੀਂ ਆਪਾਂ ਤਾਂ ਆਮ ਕੀ ਕਰਦੇ ਹਾਂ, ਆਪਾਂ ਜ਼ਿਮੀਂਦਾਰ ਸਵੇਰੇ ਪਿਆ ਤਾ ਜਾਂ ਦੁਪਹਿਰੇ 2 ਵਜੇ ਅਤੇ ਤਿੰਨ ਵਾਰ ਪਿਆਉਂਦੇ ਆ ਇਹਨਾਂ ਨੂੰ।
2 ਵਜੇ 2 ਤੋਂ 3 ਵਾਰ ਕੁ ਪਿਆ ਸਕਦਾ ਵੀ ਜ਼ਿਆਦਾ।
ਮੰਨ ਲਾ ਵੀ ਇਹਨਾਂ ਮੂਹਰੇ 6 ਘੰਟੇ ਪਾਣੀ ਰਹਿ ਗਿਆ, ਜਿੰਨੀ ਜ਼ਰੂਰਤ ਇਹਨਾਂ ਨੂੰ ਇਹਨਾਂ ਨੇ ਲੈ ਲੈਣਾ ਉਦੋਂ।
ਠੀਕ ਆ ਬਾਈ।
ਉਹਦੇ ਨਾਲ ਦੁੱਧ ਵੀ ਵੱਧਦਾ ਹੈਗਾ, ਪਸ਼ੂ ਨੂੰ ਗਰਮੀ 'ਚ ਸਟਰੈਸ ਘੱਟ ਆਉਂਦੀ ਹੈਗੀ।
ਦੁੱਧ ਵੱਧ, ਹਾਂ, ਡੀਹਾਈਡਰੇਸ਼ਨ ਨਹੀਂ ਹੁੰਦਾ ਹੈਗਾ, ਪਸ਼ੂ ਨੂੰ ਬੰਨ ਨਹੀਂ ਪੈਂਦਾ ਹਨਾ ਬਈ ਜ਼ਿਆਦਾ ਪਾਣੀ ਨਾਲ।
ਹਾਂ ਹਾਂ ਹਾਂ।
ਤੇ ਚਲੋ ਇਹ ਵੀ ਠੀਕ ਆ ਬਾਈ।
ਪਾਣੀ ਤਾਂ ਇਹ ਹੈ, ਪਾਣੀ ਤਾਂ ਹੁਣ ਆਪਾਂ ਊਂ ਵੀ ਧਰ ਲਓ, ਡਰੰਮ ਭਰ ਕੇ ਦੋ ਪਸ਼ੂਆਂ ਵਿਚਾਲੇ ਧਰ ਲਓ, 5-4 ਦਿਨ ਰੱਖ ਕੇ ਦੇਖ ਲਓ। ਉਹ ਤੋਂ ਬਾਅਦ ਜਦੋਂ ਪਸ਼ੂ ਪੀਣ ਲੱਗ ਗਿਆ, ਫਿਰ ਉਹਦਾ ਰੂਟੀਨ ਹੀ ਬਣ ਜੂ ਡੇਲੀ ਪੀਣ ਦਾ।
ਉੱਥੇ ਉਹ ਜ਼ਿਆਦਾ ਸਿਸਟਮ ਬਣ ਜਾਂਦਾ ਪਸ਼ੂ ਦਾ।
ਹਾਂ, ਕੇਰਾਂ 2-4 ਦਿਨ ਨਹੀਂ ਪਸ਼ੂ ਪੀਂਦਾ, ਬਾਅਦ 'ਚ ਪੀਣ ਲੱਗ ਜਾਂਦਾ।
ਤੇ ਬਾਈ ਠੀਕ ਆ ਬਾਈ, ਵੀ 2-4 ਕੁ ਦਿਨ ਦੇਖਣਾ ਪੈਂਦਾ ਪਹਿਲਾਂ ਉਹਦੇ ਕਣੀ।
ਹਾਂ ਹਾਂ।
ਠੀਕ ਆ ਬਾਈ। ਤੇ ਬਾਈ ਇਹ ਕਿੰਨੇ ਕੁ ਦੁੱਧ ਵਾਲੇ ਜਾਨਵਰ ਆਪਣੇ ਫਾਰਮ ਦੇ ਉੱਤੇ?
ਆਪਣੇ ਕੋਲੇ ਬਈ 12 ਤੋਂ 15, 12 ਲੀਟਰ ਤੋਂ 15 ਲੀਟਰ ਤੱਕ, 16 ਵਾਲੀਆਂ ਵੀ ਹੈਗੀਆਂ ਨੇ ਵਿੱਚ ਦੋ।
12 ਤੋਂ 15 ਦੇ ਵਿੱਚ ਨੇਗੇ। ਠੀਕ ਆ ਬਾਈ। ਤੇ 16 ਵਾਲੀਆਂ ਵੀ ਹੈਗੀਆਂ ਨੇ ਬਾਈ। ਤੇ ਕਿੰਨੇ ਪਸ਼ੂ ਖੜ ਜਾਂਦੇ ਆ ਬਾਈ ਇਹਦੇ ਵਿੱਚ ਲੈਣ 'ਚ ਇਹ?
ਸਾਡੇ ਇੱਧਰ 7 ਬਈ।
ਅੱਛਾ, 7 ਖੜ ਜਾਂਦੇ ਆ ਹੈ ਬਾਈ।
ਹਾਂ।
ਤੇ ਆਹ ਮੱਝ ਆ ਗਈ ਹੈ ਬਾਈ।
ਹਾਂਜੀ।
ਤੇ ਇਹ ਇਹੀ ਕਹਿੰਦੇ ਸੀ ਮੱਝ ਤੁਸੀਂ ਕਹਿੰਦੇ ਆਪਾਂ ਵੇਚਣੀ ਆ?
ਹਾਂ, ਇਹ ਬਕਿਆਊ ਹੈ ਜੀ।
ਅੱਛਾ ਬਾਈ। ਤੇ ਇਹ ਕਿੰਨਵੇਂ ਸੂਏ ਸੂਣਾ ਬਾਈ ਇਹਨੇ ਹੁਣ?
ਇਹਨੇ ਚੌਥੇ ਸੂਣੇ ਜੀ।
ਚੌਥੇ ਸੂਗੀ ਹੁਣ।
ਹਾਂਜੀ।
ਤੇ ਤੀਜੇ ਸੂਏ ਬਾਈ ਕਿੰਨਾ ਕੁ ਦੁੱਧ ਸੀ ਇਹਦਾ?
ਇਹ ਬਈ ਤੀਜੇ ਸੂਏ ਸੂਈ ਤੀ ਆਪਣੇ ਅਪ੍ਰੈਲ ਮਈ 'ਚ, ਉਦੋਂ ਇਹਨੇ 15 ਲੀਟਰ ਦੁੱਧ ਕੱਢਿਆ।
ਅਪ੍ਰੈਲ।
ਵੀ ਐਤਕੀ ਹੁਣ ਮੌਸਮ ਠੰਡਾ ਹੋ ਗਿਆ।
ਅੱਛਾ ਵੀ ਗਰਮੀ 'ਚ 15-16 ਕੱਢਿਆ ਹੈਗਾ।
ਹਾਂ, ਗਰਮੀ 'ਚ ਬਹੁਤ ਔਖਾ 15 16 15 ਕਿੱਲੋ ਦੁੱਧ ਦੇਣਾ।
ਹਾਂ ਹਾਂ ਬਾਈ, ਬਹੁਤ ਔਖਾ ਹੋ ਜਾਂਦਾ।
ਹੁਣ ਐਤਕੀ ਸਾਨੂੰ ਉਮੀਦ ਹੈ ਵੀ 16 ਕਿੱਲੋ ਦੁੱਧ ਕੱਢ ਦੂਗੀ ਇਹ।
16 ਆਰਾਮ ਨਾਲ ਕੱਢੂ ਹਾਂ ਬਾਈ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਦੋਸਤੋ।
ਕੋਈ ਆਪਾਂ ਚਾਰ ਵਗੈਰਾ ਨਹੀਂ ਪਾਉਂਦੇ, ਵੀ ਐਂ ਹੁੰਦਾ ਵੀ ਪਸ਼ੂ ਦੀ ਸਿਹਤ ਚਾਰ ਨਾਲ ਬਣੀ ਹੋਈ ਹੈ। ਆਪਾਂ ਕੋਲ ਹਰਾ ਗਾ ਜਾਂ ਦਾਣਾ ਤੇ ਫੀਡ ਬਸ।
ਅੱਛਾ ਅੱਛਾ ਬਈ ਯਾਰ, ਮੈਂ ਹਲੇ ਗੱਲ ਕਰਨ ਹੀ ਲੱਗਿਆ ਸੀ, ਮੈਂ ਕਿਹਾ ਬਈ ਇਹ ਵੀ ਇੰਨੀ ਵੀ ਵਧੀਆ ਸਿਹਤ ਪਈ ਹੈਗੀ ਮੱਝ ਦੀ, ਜਿਵੇਂ ਚਾਰ ਨਾਲ ਹੁੰਦੀ ਆ।
ਹਾਂਜੀ। ਹਾਂ ਬਈ।
ਤੇ ਬਈ ਫਿਰ ਤੁਸੀਂ ਵੀ ਐਡੀ ਖਾਸ ਕੀ ਹੈਗਾ ਤੁਹਾਡੀ ਡਾਈਟ ਦੇ ਵਿੱਚ ਆਪਾਂ ਕਹਿ ਲਈਏ?
ਆਪਾਂ ਬਈ ਫੀਡ ਤਾਂ ਵਰਤਦੇ ਹਾਂ ਆਪਣੇ ਮਾਹੀ ਵਾਲਿਆਂ ਦੀ, ਮਾਹੀ ਕੰਪਨੀ ਦੀ ਫੀਡ ਆਉਂਦੀ ਹੈ।
ਮਾਹੀ ਵਾਲਿਆਂ ਦੀ। ਠੀਕ ਆ ਬਾਈ।
ਤੇ ਬਸ ਨਾਲ ਲੇਟੀ ਵੀ ਪਾ ਦਿੰਦੇ ਹਾਂ ਸੂਣ ਤੋਂ ਪਹਿਲਾਂ ਪਸ਼ੂ ਨੂੰ, ਤੇ ਮਿਲਣ ਮਿਕਸਚਰ।
ਠੀਕ ਹੈ ਬਾਈ।
ਜਿਵੇਂ ਹੁਣ ਸਾਡੇ ਪਸ਼ੂ ਸਾਵੇਂ ਰਹਿੰਦੇ ਆ, ਨਹੀਂ ਧੁੱਪ ਨਹੀਂ ਲੱਗਦੀ ਪਸ਼ੂਆਂ ਦੇ ਪਿੰਡੇ ਲਾਲ ਹੋ ਜਾਂਦੇ ਆ।
ਮਿਨਰਲ ਮਿਕਸਚਰ ਪਿੰਡੇ ਲਾਲ ਹੋ ਜਾਂਦੇ ਆ ਬਾਈ।
ਸਾਡੇ ਕਿਸੇ ਪਸ਼ੂ ਦਾ ਪਿੰਡਾ ਲਾਲ ਨਹੀਂ ਹੈਗਾ।
ਤੇ ਬਈ ਬਾਕੀ ਹੋਰ ਵੀ ਗੱਲ ਆ ਗਈ, ਤੇ ਜਿਵੇਂ ਹੁਣ ਅੱਜ ਬਾਹਰ ਬਹੁਤ ਗਰਮੀ ਆ, ਤੁਸੀਂ ਪੱਖੇ ਬੰਦ ਕਰ ਰੱਖੇ ਨੇ, ਆਪਾਂ ਨੂੰ ਗਰਮੀ ਲੱਗ ਨਹੀਂ ਰਹੀ ਬਈ।
ਹਾਂ ਬਈ।
ਇਹ ਵੀ ਸਿਸਟਮ ਯਾਰ ਮੈਨੂੰ ਚੀਜ਼ ਚੰਗੀ ਲੱਗੀ। ਮੈਂ ਪਹਿਲਾਂ ਬਾਈ ਨਾਲ ਗੱਲ ਕਰਕੇ ਹਟਿਆ, ਮੈਂ ਕਿਹਾ ਯਾਰ ਪੱਖੇ ਵੀ ਬੰਦ ਕਰਕੇ ਨੇ, ਮੈਂ ਕਿਹਾ ਯਾਰ ਆਪਾਂ ਨੂੰ ਖੜ੍ਹਿਆ ਨੀਚੇ ਗਰਮੀ ਨਹੀਂ ਲੱਗ ਰਹੀ, ਕੁਛ ਤਾਂ ਵੀ ਬਾਹਰੋਂ ਵੀ ਹਵਾ ਚੱਲੀ ਜਾਂਦੀ ਮਾੜੀ ਮੋਟੀ ਬਈ, ਕੁਛ ਹਵਾਦਾਰ ਆ ਗਿਆ ਵੀ ਸਾਰੇ ਪਾਸੇ ਖੁੱਲ੍ਹਾ ਕਰਕੇ ਨਾ
ਹਾਂ, ਕੁਛ ਇਹ ਹਵਾਦਾਰ ਆ ਗਿਆ ਨਾ, ਹਾਂ, ਗੁੰਮ ਜਿਹਾ ਨਹੀਂ ਹੈਗਾ। ਬਾਕੀ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਅਸੀਂ ਫੁਹਾਰੇ ਵੀ ਲਾ ਦਿੰਦੇ ਇਹਨਾਂ ਨੂੰ।
ਉਦੋਂ ਫੁਹਾਰੇ ਚੱਲੀ ਜਾਂਦੇ ਹੈ ਬਾਈ।
ਹਾਂ,
ਠੀਕ ਹੈ ਬਾਈ। ਤੇ ਬਈ ਇਹਦਾ ਕਿਹੜੇ ਉਹ ਤੋਂ ਗੱਭਣ ਆ ਗਈ ਬਈ ਇਹ? ਠੀਕ ਹੈ।
ਇਹ ਆਪਣੇ ਉਰੇ ਪਿੰਡ ਕੱਟਾ ਹੈ ਬਈ, ਉਦੋਂ ਹੀ ਗੱਭਣਾ। ਕੱਟੇ ਦੀ ਮਾਂ ਦਾ ਹੈਗਾ 16-17 ਲੀਟਰ ਦਾ ਰਿਕਾਰਡ।
ਅੱਛਾ, 16-17 ਲੀਟਰ ਦਾ ਰਿਕਾਰਡ ਹੈਗਾ ਬਾਈ।
ਹਾਂ,
ਠੀਕ ਹੈ ਬਾਈ। ਤੇ ਬਾਈ ਕਿੰਨੇ ਕੁ ਦਿਨ ਲੈ ਜੂ ਇਹ ਸੂਣ ਦੇ ਵਿੱਚ?
ਇਹ ਹਜੇ ਦੇਖੋ ਜੀ ਹਫਤਾ 10 ਦਿਨ ਤੱਕ ਕੱਢ ਸਕਦੀ ਹੈ। ਆਹ ਲੇਵਾ ਇਹਦਾ ਇੱਥੇ ਤੱਕ ਕੱਢ ਕੇ ਫੁੱਟਬਾਲ ਵਾਂਗੂ ਬਈ ਫੇਰ ਸੂੰਦੀ ਹੈ।
ਅੱਛਾ, ਹਫ਼ਤਾ। ਅੱਛਾ ਬਾਈ, ਠੀਕ ਆ ਬਾਈ।
ਹਾਂ,
ਤੇ ਬਾਈ ਜੇ ਰੇਟ ਇਹਦਾ ਵੀਡੀਓ 'ਚ ਕਰਨਾ ਕਿ ਫੋਨ 'ਤੇ ਕਰਾਂਗੇ ਰੇਟ ਆਪਾਂ?
ਰੇਟ ਫੋਨ 'ਤੇ ਹੀ ਕਰ ਲਾਂਗੇ ਜੀ।
ਰੇਟ ਫੋਨ 'ਤੇ। ਮਾੜਾ ਨੰਬਰ ਬੋਲ ਦੇ ਇੱਕ ਵਾਰ ਵੀਡੀਓ ਦੇ ਵਿੱਚ ਵੀ।
ਹਾਂਜੀ, 97797 ਜੀ 80290।
ਠੀਕ ਆ ਬਾਈ। ਤੇ ਬਾਕੀ ਆਪਾਂ ਸਕਰੀਨ 'ਤੇ ਵੀ ਚਲਾ ਦਾਂਗੇ ਬਾਈ ਨੰਬਰ ਤੁਹਾਡਾ। ਤੇ ਅੱਗੇ ਬਾਈ, ਅੱਛਾ ਆਹ ਵੀ ਖੁਰਲੀ ਬਾਈ ਉਵੇਂ ਬਣੀ ਹੋਈ ਹੈ ਇਹ ਸਾਰੀ?
ਹਾਂਜੀ, ਇਹ ਵੀ ਉਵੇਂ ਬਣੀ ਹੋਈ ਹੈ।
ਇਹ ਤੇ ਇਹਦੇ ਵਿੱਚ ਵੀ ਚਿਪਸ ਆ ਹਨਾ ਬਾਈ? ਲੈ ਆ ਜਾ ਬਾਈ, ਮਾੜਾ ਜਿਹਾ ਦਿਖਾ ਦੇ, ਇਹਦੇ ਵਿੱਚ ਵੀ ਚਿਪਸ ਲੱਗੀ ਹੋਈ ਆ ਬਾਈ ਸਾਰੀ।
ਹਾਂਜੀ,
ਇਹਦਾ ਬਾਈ ਊਂ ਵੀ ਹੈ ਨਾ ਵੀ ਦਾਣਾ ਦੂਣਾ ਵਧੀਆ ਖਾ ਜਾਂਦੇ ਆ ਸਾਰਾ।
ਨਾ ਇਹਦਾ ਐ ਫਾਇਦਾ ਜੀ, ਇਹਦੇ ਖੂੰਜੇ ਤੇ ਮੰਨ ਲਓ ਕੱਖ ਵਗੈਰਾ ਜੇ ਬਚ ਵੀ ਜਾਣ, ਜੰਮਦੇ ਨਹੀਂ ਉਹ, ਜੰਮ ਕੇ ਫਿਰ ਵਿੱਚ ਕੀਟਾਣੂ ਪੈਦਾ ਜੀ ਜੇ, ਫਿਰ ਉਹ ਪਸ਼ੂ ਦੇ ਅੰਦਰ ਵਗ ਜਾਂਦੇ ਹੈਗੇ।
ਹਾਂਜੀ, ਹਾਂ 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 ਬਾਈ। ਅੱਛਾ ਬਾਈ। ਤੇ ਇਹ ਵੀ ਨਵੀਂ ਆਪਾਂ ਜਿਹੜੀ ਗੱਲ ਕਹ ਲਈ ਵੀ ਸਿੱਖਣ ਨੂੰ ਮਿਲੀ ਹੈ ਕਿ ਵੀ ਜਿਹੜੇ ਖੂੰਜਿਆਂ ਦੇ ਵਿੱਚ ਕੱਖ ਜੰਮ ਜਾਂਦੇ ਆ, ਉਹ ਨਹੀਂ ਜੰਮਦੇ ਹੈਗੇ, ਫੀਡ ਜੰਮ ਜਾਂਦੇ।
ਹਾਂ, ਫੀਡ ਜੰਮ ਜਾਂਦੀ ਆ ਉਦੋਂ ਉੱਥੇ ਕੀੜੇ ਪੈਦਾ ਹੋ ਜਾਂਦੇ ਜੀ ਜੇ, ਉਹ ਫਿਰ ਪਸ਼ੂ ਦੇ ਅੰਦਰ ਚਲੇ ਜਾਂਦੇ ਹੈਗੇ।
ਹਾਂਜੀ, ਠੀਕ ਆ ਬਾਈ।
ਸਫਾਈ ਜ਼ਰੂਰੀ ਹੈ।
ਸਫਾਈ ਸਹੀ ਗੱਲ ਆ ਬਾਈ। ਤੇ ਆਹ ਕੀ ਮੱਝ ਹੈ ਬਾਈ, ਇਹ ਕਿੰਨਾ ਟਾਈਮ ਇਹਦਾ ਬਾਈ ਸੂਈ ਹੋਈ ਹੈ ਕਿ ਸੂਣ ਵਾਲੀ?
ਨਾ, ਸੂਣ ਵਾਲੀ ਹੈ ਜੀ ਇਹ ਵੀ ਆਪਣੀ ਮੱਝ।
ਅੱਛਾ, ਇਹ ਵੀ ਸੂਣ ਵਾਲੀ। ਅੱਛਾ, ਇੱਧਰ ਡਰਾਈ ਪਸ਼ੂ ਨੇ ਬਾਈ ਇਹ?
ਨਾ ਨਾ, ਇੱਧਰੋਂ ਬਸ ਇੱਕ ਟਾਈਮ ਉੱਧਰ ਬੰਨ੍ਹ ਦਿੰਦੇ, ਇੱਕ ਉੱਧਰ, ਹਿੱਲ ਚੁੱਲ ਕਰ ਦਿੰਦੇ, ਇੱਕ ਜਗ੍ਹਾ ਨਹੀਂ ਖੜਾਉਂਦੇ ਇਹਨਾਂ ਨੂੰ ਬਸ।
ਅੱਛਾ ਬਾਈ, ਫਿਰ ਠੀਕ ਆ, ਠੀਕ ਆ ਬਾਈ, ਵੀ ਅੰਦਰ ਹੀ ਤਾਂ ਹੀ ਜਗ੍ਹਾ ਰੱਖੀ ਹੋਈ ਹੈ ਬਾਈ ਉਧਰ।
ਹਾਂਜੀ।
ਤੇ ਬਾਈ ਆਹ ਇੱਧਰ ਜਿਹੜੀਆਂ ਕੱਟੀਆਂ ਨੇ, ਇਹ ਕਿ ਕੱਟੇ ਵੀ ਨੇ ਵਿੱਚ ਹੀ ਬਾਈ?
ਨਾ, ਕੱਟੀਆਂ ਨੇ ਜੀ ਇਹ ਪੰਜੇ।
ਅੱਛਾ, ਪੰਜੇ ਹੀ ਕੱਟੀਆਂ ਨੇ। ਤੇ ਇਹ ਬਾਈ ਵੀ ਮਾਗਰ ਮਾਗਰ ਤਿਆਰ ਹੋਈ ਜਾਣਗੇ ਹੈ ਬਾਈ।
ਹਾਂਜੀ।
ਇਹ ਘਰ ਦੀਆਂ ਨੇ ਕਿ ਬਾਈ ਮੁੱਲ ਵੀ ਲੈ ਲੈਂਦੇ ਆਪਾਂ?
ਨਹੀਂ, ਆਪਾਂ ਦੋ ਤਾਂ ਇਹਨਾਂ 'ਚ ਮੁੱਲ ਲੈਤੀਆਂ, ਉਹ ਤਿੰਨ ਆਪਣੀ ਆਪਦੀਆਂ ਨੇ ਜੀ।
ਅੱਛਾ, ਤਿੰਨ ਆਪਦੀਆਂ ਹੋ ਗਈਆਂ ਬਾਈ, ਦੋ ਮੁੱਲ।
ਆਹ ਤਾਂ ਆ ਗਈ ਆਪਣੀ M51 ਦੀ ਜੀ।
ਜਿਹੜੀ ਆ ਤੀਜੇ ਨੰਬਰ ਤੇ ਖੜੀ ਹੈ ਬਾਈ।
ਆਹ ਝੋਟੀ ਦੀ ਕੱਟੀ ਹੈ ਇਹ।
ਅੱਛਾ, ਇਹਦੀ ਕੱਟੀ ਹੈਗੀ ਇਹ।
ਹਾਂਜੀ।
ਠੀਕ ਆ ਬਾਈ। ਤੇ ਉਹ ਦੂਜੀਆਂ ਬਾਈ ਜਿਹੜੀਆਂ ਦੋ ਨਾਲ ਖੜੀਆਂ ਨੇ ਉਹਦੇ?
ਇਹ ਵੀ ਆ ਗਈ ਆਪਣੀ ਦਾਰੇ ਦੀ ਜੀ।
ਅੱਛਾ, ਉਹ ਦਾਰੇ ਦੀ ਆ ਬਾਈ।
ਉਹ ਪਰਲੀ ਆ ਗਈ ਸੁਰਿੰਦਰ ਸੰਸਨੀਵਾਲ ਦੇ ਸਾਹਣ ਦੀ, ਉਹ ਤੋਂ ਟੀਕਾ ਭਰਾਇਆ ਸੀਗਾ।
ਅੱਛਾ, ਉਹਨਾਂ ਦੇ ਸਾਹ ਦੀ ਹੈਗੀ। ਠੀਕ ਆ ਬਾਈ। ਤੇ ਬਾਈ ਇਹਨਾਂ ਦੀ ਜਿਵੇਂ ਹੁਣ ਤੁਸੀਂ ਕੱਟੀਆਂ ਤਿਆਰ ਕਰ ਰਹੇ ਹੋਗੇ ਵੀ ਇਹ ਜਿਵੇਂ ਹੁਣ ਇਹ ਤਾਂ ਖੁੱਲੇ ਥਾਂ ਦੇ ਵਿੱਚ ਖੜੀਆਂ ਨੇ, ਵਧੀਆ ਵੀ ਖੁਰਲੀ ਹੁਣ ਇਹਨਾਂ ਦੀ।
ਹਾਂਜੀ। ਨਾ, ਆਪਾਂ ਖੁੱਲੀਆਂ ਛੱਡਣੀਆਂ ਨੇ ਬਈ, ਇਹ ਥੋੜ੍ਹਾ ਜਿਹਾ ਮੱਛਰਦਾਨੀ ਨਾ ਇਧਰ ਜ਼ਿਆਦਾ ਟਾਈਟ ਕਰਕੇ ਲੱਗ ਗਈ, ਉਧਰ ਬੰਝ ਪਾ ਕੇ ਇਹਨੂੰ ਖੁੱਲੀਆਂ ਛੱਡਿਆ ਕਰਾਂਗੇ ਬਸ।
ਅੱਛਾ ਬਾਈ, ਵੀ ਜਮੇ ਹੀ ਖੁੱਲੀਆਂ ਕਰ ਛੱਡ ਦੋਗੇ?
ਹਾਂ, ਉਹ ਬੰਝ ਪਏ ਨੇ, ਇਹ ਤੋਂ ਬਾਅਦ ਇਹਨਾਂ ਨੂੰ ਖੁੱਲੀਆਂ ਛੱਡ ਦਿਆ ਕਰਾਂਗੇ ਬਸ, ਜਦੋਂ ਮੱਛਰਦਾਨੀ ਆ ਮੌਸਮ ਮੱਛਰ ਜਿਹਾ ਵਗ ਗਿਆ ਨਾ, ਮੀਂਹ ਕਰਕੇ ਮੱਛਰ ਦੁਬਾਰੇ ਹੋ ਗਿਆ ਹੁਣ।
ਮੱਛਰ ਪਾ ਗਿਆ ਬਾਈ। ਠੀਕ ਆ ਬਾਈ। ਤੇ ਬਾਈ ਇਹਨਾਂ ਦੀ ਖੁਰਾਕ ਕੀ ਆ ਫਿਰ ਹੁਣ?
ਖੁਰਾਕ ਬਾਈ ਇਹਨਾਂ ਨੂੰ ਆਪਾਂ ਹੀਫਰ ਪਾਉਣੇ ਆ ਬਸ ਹੁਣ।
ਹੀਫਰ ਫੀਡ ਉਹ ਕਿਹੜੀ ਕੰਪਨੀ ਦੀ ਆ ਬਾਈ?
ਹਾਂ, ਕਾਰਗਿਲ ਦੀ।
ਉਹ ਕਾਰਗਿਲ ਦੀ ਪੈਂਦੀ ਹੈਗੀ।
ਹਾਂਜੀ।
ਠੀਕ ਆ ਬਾਈ। ਤੇ ਕਿੰਨੇ ਟਾਈਮ ਦੀ ਬਾਈ ਕੱਟੀ ਆਪਣੇ ਕੋਲ ਸੂ ਪੈਂਦੀ ਹੈਗੀ?
ਆਪਣੇ ਕੋਲੇ ਬਈ ਮੰਨ ਲਓ ਵੀ 3 2.75 ਸਾਲਾਂ ਦੀ।
3 2.75 ਸਾਲਾਂ ਦਾ ਵੀ ਸੂ ਪੈਂਦਾ ਆਪਣੇ ਲਵੇ।
ਹਾਂ, ਉਹ ਕੱਟੀ ਆ ਮੇਰੇ ਕੋਲ 24 ਮਹੀਨਿਆਂ ਦੀ ਹੈ, ਉਹਦੇ AI ਅੱਜ ਕਰਾਤੀ ਕੋਹੀਨੂਰ ਸਾਹਣ ਦੀ, Lakshmi dairy ਫਾਰਮ ਵਾਲਿਆਂ ਦੀ।
ਅੱਛਾ ਬਾਈ। ਅੱਛਾ, ਕੋਹੀਨੂਰ ਦੀ ਅੱਜ AI ਕਰਵਾਤੀ ਆ। ਠੀਕ ਆ, ਠੀਕ ਆ ਬਾਈ। ਤੇ ਬਾਈ
ਮੰਨ ਲਓ ਕਿਉਂ ਉਹ ਕੱਟੀ ਇਹ ਮੱਝ ਦੇ ਮਗਰ ਆਈ ਤੀ, ਮੰਨ ਲਓ ਵੀ ਉਦੋਂ ਬਾਅਦ ਇਹਦੀ ਆਹ ਕੱਟੀ ਆ ਗਈ, ਹੁਣ ਇਹਨੇ ਦੁਬਾਰੇ ਸੂਣਾ।
ਅੱਛਾ ਜੀ, ਦੁਬਾਰੇ ਤੀਜੇ ਸੂਏ ਦੇ ਨਾਲ ਵੀ ਉਹਨੇ ਉਹ ਹੋ ਜੂਗੀ।
ਹਾਂ,
ਠੀਕ ਹੈ ਬਾਈ। ਤੇ ਬਾਈ ਇਹ ਕਿੰਨੇ ਕਦੋਂ ਕੁ ਬਣਾਇਆ ਸੀਗਾ ਇਹ ਫਾਰਮ?
ਇਹ ਆਪਾਂ ਬਈ 19 ਚ ਬਣਾਇਆ ਸੀਗਾ।
19 ਚ ਬਣਾਇਆ ਸੀ, ਆਪਾਂ ਕਹਿੰਦੇ 6-7 ਸਾਲ ਹੋ ਗਏ ਬਣਾਏ ਨੂੰ।
ਹਾਂਜੀ, 19 ਦੇ 7ਵੇਂ 8ਵੇਂ ਮਹੀਨੇ 'ਚ।
ਠੀਕ ਹੈ ਬਾਈ। ਤੇ ਬਾਈ ਕੀ ਕੀ ਉਦੋਂ ਤੱਕ ਦਾ ਫਿਰ ਹੁਣ ਸੁਧਾਰ ਕਰੀ ਜਾਂਦੇ ਹੋ ਬਾਈ ਫਾਰਮ 'ਚ, ਕਿਉਂ ਬਾਈ ਉਦੋਂ ਦਾ ਜਿਵੇਂ ਕਰ ਲਵੇ ਉਸ ਉਵੇਂ ਹੀ ਚੱਲੀ ਜਾਂਦਾ?
ਹਾਂ ਬਈ, ਹੁਣ ਨਾ ਨਾ, ਹੁਣ ਆਪਦਾ ਬਰੀਡ ਦੇ ਕੰਮ ਕਰਾਂਗੇ ਇਹ ਤੋਂ ਬਾਅਦ, ਕਿਉਂਕਿ ਜਿਉਂ ਜਿਉਂ ਬਰੀਡ ਵਧੀਆ ਬਰੀਡ ਆਊ ਆਪਣੇ ਕੋਲ, ਆਪਾਂ ਇਹ 10-10 12-12 ਕਿੱਲੋ ਵਾਲੀਆਂ ਮੱਝਾਂ ਤੋਂ ਵੀ 16-17 ਕਿੱਲੋ ਦੀ ਝੋਟੀਆਂ ਪੈਦਾ ਕਰ ਸਕਦੇ ਹਾਂ ਵਧੀਆ ਸੀਮਨ ਰਖਾ ਕੇ।
ਅੱਛਾ ਬਾਈ। ਠੀਕ ਹੈ ਬਾਈ। ਅੱਛਾ, ਤੇ ਇੱਕ ਨਾ ਬਾਈ ਉਹ ਦੇਖ ਰਿਹਾ ਸਾਹਮਣੇ ਉਹ ਬੋਰਡਾਂ ਦੇ ਵਿੱਚ ਉਹ ਲੱਗੀ ਹੋਈ ਆ ਗੁੱਡ ਨਾਈਟ, ਹਨਾ?
ਹਾਂਜੀ।
ਉਹ ਦਿਖਾਈ ਬਾਈ ਮਾੜਾ ਜਿਹਾ ਉੱਥੇ ਜ਼ੂਮ ਮਾਰ ਕੇ ਦਿਖਾ ਦੇ। ਤੇ ਉਹ ਬਾਈ ਉਹਦਾ ਕੀ ਉਹ ਹੈਗਾ ਵੀ ਉਹਨਾਂ ਮੱਛਰ ਭੱਜਦਾ ਗਾ?
ਉਹ ਬਈ ਮੱਛਰ ਨਾ, ਇਹ ਪਹਿਲਾਂ ਅਸੀਂ ਮੱਛਰਦਾਨੀ ਹੁੱਕਾਂ ਚ ਲਾ ਦਿੰਦੇ ਨੀਚੇ, ਉੱਥੋਂ ਬਿਲਣਾ ਰਹਿ ਜਾਂਦੀਆਂ, ਜਦੋਂ ਮੱਛਰ ਅੰਦਰ ਆ ਜਾਂਦਾ ਫਿਰ ਪਸ਼ੂ ਨੂੰ ਸਟ੍ਰੈਸ ਰਹਿੰਦੀ।
ਹਾਂਜੀ। ਠੀਕ ਹੈ ਬਾਈ।
ਫਿਰ ਅਸੀਂ ਇਹ ਆਪਣੇ ਕਿਸੇ ਵੀਡੀਓ ਦੇਖ ਕੇ ਵੀ ਲਵਾਏ ਨੇ ਇਹ ਵੀ ਇਹਨੇ ਜਦੋਂ ਮੰਨ ਲਓ ਵੀ ਗੈਸ ਜਿਹਾ ਬਣ ਗਿਆ, ਅੱਧਾ ਪੌਣਾ ਘੰਟਾ ਪਹਿਲਾਂ ਛੱਡ ਦੋ, ਫਿਰ ਪਸ਼ੂ ਆਰਾਮ ਨਾਲ ਬਹਿ ਜਾਂਦੇ ਆ।
ਅੱਛਾ ਬਾਈ। ਹਾਂਜੀ। ਅੱਛਾ, ਦੁਬਾਰਾ ਆਰਾਮ ਨਾਲ ਬੈਠੇ ਰਹਿੰਦੇ ਬਾਈ।
ਹਾਂ, ਕਿਉਂ ਪੱਖਿਆਂ ਨਾਲ ਹੀ ਫੈਲੀ ਜਾਂਦੀ ਹੈ, ਮੱਛਰ ਨਹੀਂ ਪਸ਼ੂਆਂ ਦੇ ਲੜਦਾ।
ਅੱਛਾ ਬਾਈ, ਵੀ ਖੁੱਲੇ ਦੇ ਵਿੱਚ ਕੰਮ ਕਰਦੇ ਆ ਇਹ?
ਹਾਂਜੀ ਹਾਂਜੀ।
ਨਹੀਂ, ਅਕਸਰ ਆਪਾਂ ਵੀ ਇਹਨਾਂ ਨੂੰ ਆਪਦੇ ਬੈੱਡਰੂਮ 'ਚ ਲਾਉਣੇ ਆ ਬਾਈ।
ਨਾ ਨਾ, ਆਪਣੇ ਖੁੱਲ੍ਹੇ ਹੀ ਆ, ਚਾਰੇ ਪਾਸੇ ਖੁੱਲ੍ਹੇ, ਆਪਾਂ ਮੰਨ ਲਓ 10-10 ਫੁੱਟ ਤੇ ਤਿੰਨ ਲਾਏ ਨੇ ਇਹ।
ਅੱਛਾ ਬਾਈ, ਵੀ ਸਾਰੇ 'ਚ ਕੰਮ ਕਰਦਾ ਬਾਈ ਫਿਰ ਇਹ?
ਹਾਂ ਬਈ।
ਅੱਛਾ ਬਾਈ, ਚਲੋ ਇਹ ਵੀ ਦੋਸਤੋ ਨਵੀਂ ਚੀਜ਼ ਹੈ, ਜਿਹੜੇ ਭਰਾ ਆਪਣਾ ਨਵਾਂ ਫਾਰਮ ਕਰਨਾ ਚਾਹੁੰਦੇ ਨੇਗੇ ਵੀ ਉਹ ਇੱਥੇ ਵੀ ਇਹ ਵੀ ਮੱਛਰ ਤੋਂ ਵੀ ਇਹ ਵੀ ਇੱਕ ਤਰ੍ਹਾਂ ਦਾ ਛੁਟਕਾਰਾ ਹੈਗਾ ਨਾ ਬਾਈ।
ਹਾਂ, ਪੂਰਾ ਵਧੀਆ ਕੰਮ ਕਰਦਾ ਬਈ ਇਹ।
ਮੱਛਰਦਾਨੀ ਦੇ ਵਿੱਚ ਚਾਹੇ ਆਪਾਂ ਕਿੰਨੇ ਹੀ ਦੱਬ ਕੇ ਰੱਖ ਲਈਏ ਵੀਰੇ, ਵੀ ਮੱਛਰ ਵੜ ਹੀ ਜਾਂਦਾ ਗਾ।
ਹਾਂ ਹਾਂ, ਕ੍ਰੋਸ ਫਿਰ ਵੀ ਕਰ ਜਾਂਦਾ ਗਾ।
ਹਾਂ ਹਾਂ ਬਾਈ, ਉਹਨੇ ਹੋਣਾ ਹੀ, ਕਿਉਂਕਿ ਆਪਾਂ ਆਪਦੇ ਵੜਨ ਨਾਲ ਹੀ ਮੱਛਰ ਵੜ ਜਾਂਦਾ ਹੁੰਦਾ ਹੈਗਾ ਵਿੱਚ।
ਹਾਂ ਹਾਂ।
ਤੇ ਠੀਕ ਆ ਬਈ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇ ਕਿਸੇ ਭਰਾ ਨੇ ਮੱਝ ਖਰੀਦਣੀ ਹੋਵੇ ਤੇ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਵੀਡੀਓ ਆਪਾਂ ਹੋਰ ਵੀ ਮੱਝ ਦੀ ਆਪਾਂ ਇੱਕ ਅਲੱਗ ਤੋਂ ਪਾਵਾਂਗੇ। ਤੇ ਠੀਕ ਹੈ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।